ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪ ਹੋਲੇ ਮਹੱਲੇ ਦੇ ਜੋੜ ਮੇਲਿਆਂ ਦੇ ਵਿੱਚ ਸਮੂਹ ਸੰਗਤਾਂ ਨੂੰ ਖਾਲਸੇ ਪੰਥ ਦੇ ਰੂਪ ਦੇ ਵਿੱਚ ਔਰ ਮਹੱਲਿਆਂ ਦੇ ਵਿੱਚ ਸਾਖਸ਼ਾਤ ਦਰਸ਼ਨ ਦੀਦਾਰੇ ਬਖਸ਼ਦੇ ਹਨ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਲਾਈ ਹੋਈ ਇਹ ਬਹੁਤ ਵੱਡੀ ਅਪਰੰਪਾਰ ਖੇਡ, ਪਾਵਨ ਪਵਿੱਤਰ ਤਿਉਹਾਰ ਹੋਲਾ ਮਹੱਲਾ, ਜਿਹਦੇ ਬਾਰੇ ਬਹੁਤ ਹੀ ਸਤਿਕਾਰਯੋਗ ਸਮੁੱਚਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਔਰ ਸਾਡੇ ਸਤਿਕਾਰਯੋਗ ਉਸਤਾਦ ਗਿਆਨੀ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਨੂੰ ਅੰਗਰੇਜ਼ੀ ਦੇ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ ਉਹਨਾਂ ਨੇ ਦੱਸਿਆ ਕਿ ਹੋਲਾ ਮਹੱਲਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਕਦੋਂ ਸ਼ੁਰੂ ਕੀਤਾ ਤੇ ਇਹਦਾ ਕੀ ਮਤਲਬ ਹੈ, ਕਿਉਂਕਿ ਇਹ ਨਾ ਸਮਝਿਓ ਕਿ ਨਿਹੰਗ ਸਿੰਘਾਂ ਨੂੰ ਪਤਾ ਨਹੀਂ, ਬਹੁਤ ਪੜ੍ਹੇ ਲਿਖੇ ਵਿਦਵਾਨ ਔਰ ਨਾਲ ਦੀ ਨਾਲ ਸੰਸਾਰੀ ਵਿੱਦਿਆ ਗਿਆਨੀ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਡਬਲ ਐਮਏ ਕੀਤੀ ਹੈ ਇੰਗਲਿਸ਼ ਦੀ ਔਰ ਹਿਸਟਰੀ ਦੀ, ਦੋ ਐਮਏ ਉਹਨਾਂ ਨੇ ਕੀਤੀਆਂ ਹੋਈਆਂ ਨੇ। ਸੋ ਨਿਹੰਗ ਸਿੰਘ ਇਤਿਹਾਸ ਪੂਰਾ ਪੜ੍ਹੇ ਲਿਖੇ ਹੋਏ ਨੇ, ਆਦਿ ਦਸਮ ਤੇ ਸਰਬਲੋਹ ਗ੍ਰੰਥ ਉਹਦਾ ਪ੍ਰਚਾਰ ਕਰ ਰਹੇ ਨੇ ਘਰ ਘਰ ਦੇ ਵਿੱਚ। ਸੋ ਬਾਣੀ ਤੇ ਬਾਣੇ ਨੂੰ ਉੱਚਾ ਚੁੱਕਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਇੱਕ ਐਸੀ ਖੇਡ ਚਲਾਈ ਹੋਲਾ ਮਹੱਲਾ। ਮਹਾਰਾਜ ਦੇ ਬਚਨ ਹਨ, ਕਹਿਓ ਕਿਰਪਾਨਿਤ ਬਚਨਾ ਮੋਲਾ, ਔਰਨ ਕੀ ਹੋਲੀ ਮਮ ਹੋਲਾ। ਹੋਲੇ ਦੇ ਜਿੱਥੇ ਸਾਰੀ ਦੁਨੀਆ ਆਪੋ ਆਪਣੇ ਢੰਗ ਤਰੀਕਿਆਂ ਦੇ ਨਾਲ ਹੋਲਾ ਮਨਾਉਂਦੀ ਹੈ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਖਰੀ ਖੇਡ ਕਰਤੀ ਜੋ ਕਿ ਦੁਨੀਆ ਦੇ ਉੱਤੇ ਕਿਤੇ ਨਹੀਂ। ਉਹਨਾਂ ਨੇ ਇੱਕ ਐਸਾ ਤਿਉਹਾਰ, ਇੱਕ ਐਸਾ ਜੋੜ ਮੇਲਾ ਸ਼ੁਰੂ ਕੀਤਾ ਜੋ ਅੱਜ ਤੱਕ ਹੋਰ ਨਾ ਕਿਸੇ ਨੇ ਕੀਤਾ, ਨਾ ਕੋਈ ਕਰ ਸਕੇਗਾ। ਤਿਉਹਾਰ ਕੀ ਹੈ ਕਿ ਦੁਸ਼ਮਣ ਦੇ ਉੱਤੇ, ਦੁਸ਼ਮਣ ਦੀ ਫੌਜ ਦੇ ਉੱਤੇ ਹੱਲਾ ਕਿਵੇਂ ਕਰਨਾ ਫੌਜ ਦਾ। ਉਹ ਅੱਜ ਹੱਲੇ ਦਾ ਸੀਨ ਅੱਜ ਸਮੁੱਚੇ ਦਲ ਪੰਥ, ਸਾਡੇ ਦਲਾਂ ਪੰਥਾਂ ਦੇ ਮੁਖੀ ਸਹਿਬਾਨ ਸਾਰੇ ਹੀ ਰਲ ਕੇ ਇਹ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚਦੇ ਨੇ ਔਰ ਸਾਰੇ ਸ਼ਹੀਦੀ ਬਾਗ ਤੋਂ ਲੈ ਕੇ, ਗੁਰੂ ਕੇ ਬਾਗ ਤੋਂ ਲੈ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਸਾਹਿਬ ਜੀ, ਅਕਾਲੀ ਮੁਖੀ ਛਿਆਨਵੇਂ ਕਰੋੜੀ ਬੁੱਢਾ ਦਲ। ਪਹਿਲਾਂ ਤੋਂ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਸਰਪ੍ਰਸਤੀ ਹੇਠ, ਰਹਿਨੁਮਾਈ ਹੇਠ ਸਮੁੱਚੇ ਦਲ ਪੰਥ ਬਹੁਤ ਹੀ ਸਤਿਕਾਰਯੋਗ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਜਿਨ੍ਹਾਂ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ, ਔਰ ਇਸੇ ਤਰ੍ਹਾਂ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦਲ ਪੰਥ, ਜਿਨ੍ਹਾਂ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ। ਸੋ ਉਹ ਵੀ ਆਪ ਜੀ ਨੂੰ ਦਲ ਪੰਥ ਸਮੇਤ ਥੋੜੇ ਸਮੇਂ ਵਿੱਚ ਦਰਸ਼ਨ ਦੇਣਗੇ। ਸੋ ਇਸੇ ਤਰ੍ਹਾਂ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਮਹਾਂਪੁਰਖ, ਔਰ ਇਸੇ ਤਰ੍ਹਾਂ ਸਾਡੇ ਸਾਰੇ ਹੀ ਦਲ ਪੰਥ, ਸੋ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ, ਔਰ ਇਸੇ ਤਰ੍ਹਾਂ ਦਸ਼ਮੇਸ਼ ਪੰਥ ਅਕਾਲੀ ਤਰਨਾ ਦਲ ਔਰ ਸਮੂਹ ਨਿਹੰਗ ਸਿੰਘ ਦਲ ਪੰਥ, ਗੁਰੂ ਨਾਨਕ ਦਲ ਮੜੀਆਂ ਵਾਲ ਵਾਲੇ, ਔਰ ਜਿੰਨੇ ਵੀ ਸਾਰੇ ਤਰਨੇ ਦਲ ਹਨ, ਉਹ ਸਾਰੇ ਹੀ ਬੁੱਢੇ ਦਲ ਦੇ ਨਾਲ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਦੀ ਸਰਪ੍ਰਸਤੀ ਦੇ ਵਿੱਚ ਮਹੱਲੇ ਚੜ੍ਹੇ ਹੋਏ ਹਨ। ਸੋ ਮਹੱਲਾ ਥੋੜੀ ਦੇਰ ਤੱਕ ਇੱਥੇ ਸਾਰਿਆਂ ਨੂੰ ਖਾਲਸੇ ਪੰਥ ਦਾ, ਨਿਹੰਗ ਸਿੰਘ ਫੌਜਾਂ ਦਾ ਜਾਹੋ ਜਲਾਲ ਉਹ ਆਪ ਸਾਰਿਆਂ ਨੂੰ ਦਿਖਾਇਆ ਜਾਵੇਗਾ। ਸੋ ਬਾਬਾ ਬਲਵੀਰ ਸਿੰਘ ਸਾਹਿਬ ਜੀ ਹੋਰਾਂ ਨੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਬਹੁਤ ਵੱਡਾ ਉਪਰਾਲਾ, ਜਿਹੜੇ ਨੌਜਵਾਨ ਵੀਰ ਨੇ ਸਾਡੇ ਸਾਰੇ ਗੱਤਕਈ, ਸੋ ਗੱਤਕੇ ਦੇ ਨੈਸ਼ਨਲ ਪੱਧਰ ਦੇ ਮੁਕਾਬਲੇ ਜੋ ਕੱਲ ਰਾਤ ਹੀ ਸੰਪੂਰਨ ਹੋਏ ਨੇ ਬਾਰਾਂ ਵਜੇ ਦੇ ਕਰੀਬ ਤੱਕ, ਨੈਸ਼ਨਲ ਪੱਧਰ ਤੇ ਪੰਜਾਬ ਤੋਂ ਔਰ ਬਾਹਰੋਂ ਗੱਤਕੇ ਦੀਆਂ ਟੀਮਾਂ, ਸਾਡੇ ਨੌਜਵਾਨ ਖਿਡਾਰੀ ਉਹ ਸਾਰੇ ਪਹੁੰਚੇ ਨੇ। ਸੋ ਸਾਡੇ ਵੀ ਖਾਲਸਾ ਗੱਤਕਾ ਫੈਡਰੇਸ਼ਨ ਸਾਰਾ ਨਾਲ ਸਹਿਯੋਗ ਦੇ ਕੇ, ਪ੍ਰਬੰਧ ਦੇ ਕੇ ਸਾਰਿਆਂ ਨੇ ਸੇਵਾ ਨਿਭਾਈ ਹੈ। ਸੋ ਇਹ ਬਹੁਤ ਚੰਗਾ ਉਪਰਾਲਾ ਹੈ ਬੱਚਿਆਂ ਨੂੰ ਬਾਣੀ ਨਾਲ ਜੋੜਨ ਦਾ, ਬੱਚਿਆਂ ਨੂੰ ਬਾਣੇ ਦੇ ਨਾਲ ਜੋੜਨ ਦਾ, ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਉਣ ਦਾ ਇਹ ਸਭ ਤੋਂ ਵਧੀਆ ਉਪਰਾਲਾ ਹੈ। ਜੇ ਅੱਜ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ੇ ਵੱਡੀ ਪੱਧਰ ਦੇ ਉੱਤੇ ਨੇ, ਪਰ ਤੁਸੀਂ ਉਪਰਾਲਾ ਵੀ ਦੇਖੋ, ਅੱਜ ਤੁਹਾਨੂੰ ਗਰਾਊਂਡ ਦੇ ਵਿੱਚ ਸਾਰੇ ਹੀ ਨੀਲੇ ਦਮਾਲਿਆਂ ਵਾਲੇ, ਕੇਸਰੀ ਦਮਾਲਿਆਂ ਵਾਲੇ ਔਰ ਨੀਲੇ ਬਾਣੇ ਵਾਲੇ ਦੇਖੋ ਤੁਹਾਨੂੰ ਕਿੰਨੀ ਤਾਦਾਦ ਦੇ ਵਿੱਚ ਅੱਜ ਫੌਜ ਦੇ ਦਰਸ਼ਨ ਹੋ ਰਹੇ ਆ।
ਇਹ ਸਾਰੇ ਕੋਈ ਨਸ਼ਾ ਪੱਤਾ ਖਾਣੇ ਵਾਲੇ ਨਹੀਂਗੇ, ਇਹ ਸਾਰੇ ਬਾਣੀ ਬਾਣੇ ਵਿੱਚ ਤਿਆਰ ਬਰ ਤਿਆਰ ਸ਼ਸਤਰਧਾਰੀ ਔਰ ਸਾਰੇ ਗੱਤਕੇ ਦੇ ਖਿਡਾਰੀ ਨੇ। ਸੋ ਜੇ ਸਾਰਿਆਂ ਨੂੰ ਸਮਾਂ ਦਈਏ ਤੇ ਸਮਾਂ ਮੈਨੂੰ ਲੱਗਦਾ ਕਿ ਪੰਜ ਚਾਰ ਦਿਨ ਤਾਂ ਲਗਾਤਾਰ ਹੀ ਸਾਨੂੰ ਇਹ ਮਹੱਲਾ ਕਰਾਉਣਾ ਪੈਣਾ ਜੇ ਸਾਰਿਆਂ ਨੂੰ ਸਮਾਂ ਦਈਏ। ਕੁਝ ਨਾ ਕੁਝ ਚੋਣਵੇਂ ਦਲ ਪੰਥਾਂ ਦੇ ਵਿੱਚੋਂ ਖਿਡਾਰੀ ਸਾਹਿਬਾਨ ਸੋ ਪਹੁੰਚ ਰਹੇ ਨੇ ਸਾਰੇ। ਸੋ ਜਿੱਥੇ ਬਹੁਤ ਸਾਰੀਆਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਸਮੂਹ ਤਰਨਾ ਦਲ ਦੇ ਮੁਖੀ ਸਾਹਿਬਾਨ ਜਿੱਥੇ ਪਹੁੰਚ ਰਹੇ ਨੇ, ਉੱਥੇ ਸਾਡਾ ਸ੍ਰੀ ਅਨੰਦਪੁਰ ਸਾਹਿਬ ਦਾ ਜੋ ਰੋਪੜ ਜ਼ਿਲ੍ਹਾ ਹੈ, ਇੱਥੇ ਦਾ ਸਮੁੱਚਾ ਪ੍ਰਸ਼ਾਸਨ, ਸਾਡੇ ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ ਔਰ ਸਾਡੇ ਸਤਿਕਾਰਯੋਗ ਮੈਡਮ ਪੂਜਾ ਜੀ ਔਰ ਇਸ ਸੋ ਇਸੇ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਜਤਿੰਦਰ ਕੌਰ ਜੀ, ਜੋ ਹੁਣ ਮੈਡਮ ਰੁਪਿੰਦਰ ਕੌਰ ਸਰਾਂ ਜੀ, ਜਿਹੜੇ ਐਸਐਸਪੀ ਬਣ ਗਏ ਨੇ, ਇਹ ਬੜੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਖੁਸ਼ੀਆਂ ਲੈ ਰਹੇ ਨੇ। ਅੱਜ ਸਮੁੱਚਾ ਪ੍ਰਸ਼ਾਸਨ, ਵੱਡੇ ਪੱਧਰ ਦੇ ਸਾਰੇ ਅਫਸਰ ਸਹਿਬਾਨ ਅੱਜ ਖਾਲਸੇ ਦੇ ਜਾਹੋ ਜਲਾਲ ਨੂੰ ਦੇਖਣ ਵਾਸਤੇ ਸਾਰੇ ਹੀ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਨੇ। ਔਰ ਤੁਸੀਂ ਸਾਰਿਆਂ ਨੂੰ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਜ ਵੱਡੇ ਵੱਡੇ ਚੈਨਲ ਤੁਹਾਡੇ ਅੱਜ ਦੇ ਇਸ ਹੋਲੇ ਮਹੱਲੇ ਦੇ ਸਮਾਗਮ ਨੂੰ, ਪ੍ਰੋਗਰਾਮ ਨੂੰ ਲਾਈਵ ਕਰ ਰਹੇ ਨੇ, ਸਾਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਦਿਖਾਇਆ ਜਾ ਰਿਹਾ ਹੈ। ਆਪਾਂ ਪੂਰਾ ਪ੍ਰਸ਼ਾਸਨ ਦੇ ਨਾਲ ਸਹਿਯੋਗ ਵੀ ਦੇਣਾ ਹੈ ਔਰ ਉਹਨਾਂ ਦੇ ਇਸ ਜਾਹੋ ਜਲਾਲ ਨੂੰ ਦੇਖਣ ਵਾਸਤੇ ਆਪਾਂ ਸਾਰੇ ਆਏ ਆ। ਸੋ ਸਾਡਾ ਫਰਜ਼ ਵੀ ਬਣਦਾ ਕਿ ਆਪਾਂ ਪੂਰਾ ਸਾਰਿਆਂ ਨੂੰ ਸਹਿਯੋਗ ਦਈਏ। ਸੋ ਸਾਰੇ ਜਾਣੇ ਸੱਟ ਚੋਟ ਦਾ ਵੀ ਖਿਆਲ ਰੱਖਿਓ, ਤਾਂ ਕਿ ਹਰ ਸਾਲ ਹੀ ਸੱਟ ਚੋਟ ਕਿਸੇ ਨਾ ਕਿਸੇ ਨੂੰ ਲੱਗਦੀ ਹੈ।
ਦਿਖਾਉਂਦੇ ਤਾਰੇ ਪੁੱਤਰ ਕਲਗੀਆਂ ਵਾਲੇ ਦੇ, ਉਹਦੇ ਦਰ ਦਿਖਾਉਂਦੇ ਤਾਰੇ।
ਵਾਰਸ ਮਰਦ ਅਗੰਮੜੇ ਦੇ, ਵਾਰਸ ਮਰਦ ਅਗੰਮੜੇ ਦੇ ਜੀ, ਦੁਸ਼ਮਣ ਨਾਲ ਖੇਡਣ ਹੋਲਾ, ਨਾ ਬਖਸ਼ਣ ਪਾਪੀਆਂ ਨੂੰ, ਇਹ ਤਾਂ ਪੜ ਦਿੰਦੇ ਨੇ ਸੋਲਾ। ਨਾ ਬਖਸ਼ਣ ਪਾਪੀਆਂ ਨੂੰ, ਇਹ ਤਾਂ ਪੜ ਦਿੰਦੇ ਨੇ ਸੋਲਾ।
ਸਾਡਾ ਡਰ ਰਾਣੀਆਂ ਨੂੰ ਹੋ, ਹੋ, ਸਾਡਾ ਡਰ ਰਾਣੀਆਂ ਨੂੰ, ਸੁੱਤੇ ਪਿਆਂ ਰਾਤ ਉਲਾਰੇ, ਪੁੱਤਰ ਬਾਜਾਂ ਵਾਲੇ ਦੇ, ਉਹਦੇ ਦੜੇ ਦਿਖਾਉਂਦੇ ਤਾਰੇ। ਪੁੱਤਰ ਕਲਗੀਆਂ ਵਾਲੇ ਦੇ, ਉਹਦੇ ਦੜੇ ਤਾਰੇ।
ਓ ਜ਼ੁਲਮੀ ਔਰੰਗਜ਼ੇਬ ਜਿਹੇ, ਜ਼ੁਲਮੀ ਔਰੰਗਜ਼ੇਬ ਜਿਹੇ, ਉਹ ਵੀ ਮਿੱਟੀ ਹੋ ਕੇ ਰਹਿ ਗਏ। ਹੁਣ ਰਾਜ ਖਾਲਸੇ ਦਾ ਜੀ ਦਸ਼ਮੇਸ਼ ਪਿਤਾ ਸੀ ਕਹਿ ਗਏ। ਹੁਣ ਰਾਜ ਖਾਲਸੇ ਦਾ ਜੀ ਦਸ਼ਮੇਸ਼ ਪਿਤਾ ਸੀ ਕਹਿ ਗਏ।
ਡਰਦੇ ਨਾ ਗਿੱਦੜਾਂ ਤੋਂ, ਡਰਦੇ ਨਾ ਗਿੱਦੜਾਂ ਤੋਂ ਇਹਨਾਂ ਬੱਬਰ ਸ਼ੇਰ ਖਿਲਾਰੇ, ਪੁੱਤਰ ਬਾਜਾਂ ਵਾਲੇ ਦੇ ਯੋਧੇ ਦਿਨੇ ਦਿਖਾਉਂਦੇ ਤਾਰੇ, ਪੁੱਤਰ ਕਲਗੀਆਂ ਵਾਲੇ ਦੇ ਯੋਧੇ ਦਿਨੇ ਦਿਖਾਉਂਦੇ ਤਾਰੇ।
ਕਾ
ਇੰਗਲੈਂਡ ਦੀ ਧਰਤੀ ਤੋਂ ਲਾਈਵ ਦੇਖ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਉਹ ਦਰਸ਼ਨ ਦੀਦਾਰ ਕਰ ਰਹੇ ਨੇ, ਉਹ ਕਹਿ ਰਹੇ ਨੇ ਮੇਰਾ ਜੀ ਕਰਦਾ ਸੀ ਵੀ ਮੈਂ ਵੀ ਇੱਥੇ ਹੁੰਦਾ, ਪਰ ਕੁਝ ਮਜਬੂਰੀਆਂ ਦੇ ਕਰਕੇ ਉਹਨਾਂ ਕੋਲ ਪਹੁੰਚਿਆ ਨਹੀਂ ਗਿਆ। ਸਾਡੇ ਵਿੱਚ ਇਸੇ ਤਰ੍ਹਾਂ ਹੀ ਬਾਬਾ ਦਲਬੀਰ ਸਿੰਘ ਜੀ ਜਿਹੜੇ ਨੇ ਉਹ ਵੀ ਪਹੁੰਚੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਜਿੰਨੀਆਂ ਵੀ ਸਿੱਖ ਸੰਗਤਾਂ ਸੰਪਰਦਾਵਾਂ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਬਾਬਾ ਸਵਰਨਜੀਤ ਸਿੰਘ ਜੀ ਜਿਹੜੇ ਉਹ ਵੀ ਸਾਡੇ ਵਿੱਚ ਹਾਜ਼ਰ ਨੇ, ਉਹ ਵੀ ਪਹੁੰਚੇ ਨੇ, ਸੰਗਤਾਂ ਦੇ ਦਰਸ਼ਨ ਦੀਦਾਰ ਕਰ ਰਹੇ ਨੇ। ਉਹਨਾਂ ਨੂੰ ਬੇਨਤੀ ਹੈ ਆਪ ਜੀ ਸਟੇਜ ਦੇ ਉੱਪਰ ਆ ਜਾਓ। ਤੇ ਬੜੇ ਪਿਆਰੇ ਉਹਨਾਂ ਦੇ ਬਚਨ ਹੁੰਦੇ ਨੇ, ਉਹ ਆਪਣੇ ਬਚਨਾਂ ਦੇ ਰਾਹੀਂ ਆਪ ਜੀ ਨੂੰ ਇੱਥੇ ਨਿਹਾਲ ਕਰਨਗੇ। ਬਾਬਾ ਸਵਰਨਜੀਤ ਸਿੰਘ ਹੋਰਾਂ ਨੂੰ ਬੇਨਤੀ ਹੈ ਆਪ ਜੀ ਫੌਜ ਨੂੰ, ਜਿੰਨੀ ਕੁ ਫੌਜ ਸੀਮਤ ਹੈ, ਤਖਤ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜੀ ਆਇਆਂ ਕਿਹਾ ਜਾਂਦਾ। ਸੋ ਆਪ ਜੀ ਦੇਸ਼ਾਂ ਵਿਦੇਸ਼ਾਂ ਤੋਂ ਇਸ ਹੋਲੇ ਮਹੱਲੇ ਤੇ ਦਰਸ਼ਨ ਦੀਦਾਰ ਕਰਨ ਆਉਂਦੇ ਹੋ। ਸੋ ਇਸੇ ਤਰ੍ਹਾਂ ਹੀ ਇੰਗਲੈਂਡ ਦੀ ਧਰਤੀ ਤੋਂ ਸਾਡੇ ਬੜੇ ਹੀ ਸਤਿਕਾਰਯੋਗ ਜਿਹੜੇ ਪਹਿਲਾਂ ਸਟੇਜ ਸੈਕਟਰੀ ਵੀ ਦਲ ਪੰਥ ਬਾਬਾ ਬਕਾਲਾ ਸਾਹਿਬ ਤੋਂ ਵੀ ਤੇ ਦਲ ਪੰਥ ਹਰੀਆਂ ਵੇਲਾਂ ਤੋਂ ਵੀ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਵੀ ਜਿਹੜੇ ਇਹ ਸਟੇਜ ਸੈਕਟਰੀ ਵੀ ਹੁੰਦੇ ਸਨ ਤੇ ਮੇਲੇ ਦਾ ਸਾਰਾ ਜਿਹੜਾ ਇੱਥੇ ਸਟੇਡੀਅਮ ਦਾ ਉਹ ਆਪ ਜੀ ਸੰਗਤਾਂ ਨੂੰ ਦਰਸ਼ਨ ਦੀਦਾਰ ਕਰਾਉਂਦੇ ਸਨ।
ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਹੀ ਸ਼ੁਰੂ ਕੀਤਾ। ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਬਹੁਤ ਸਾਰਿਆਂ ਨੇ ਆਪੋ ਆਪਣੇ ਢੰਗ ਦੇ ਨਾਲ ਕਈ ਜੋੜ ਮੇਲੇ, ਕਈ ਤਿਉਹਾਰ, ਸਾਰੇ ਦੇਵੀ ਦੇਵਤਿਆਂ ਦੇ ਵੀ ਤਿਉਹਾਰ ਮਨਾਏ ਜਾਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਖਰੀ ਨਿਵੇਕਲੀ ਗੱਲ ਉਹ ਸਾਰੀ ਦੁਨੀਆ ਦੇ ਵਿੱਚ ਖਾਲਸੇ ਪੰਥ ਦੀ ਰੱਖੀ ਹੈ। ਉਹ ਇਹ ਕਿ ਦੁਸ਼ਮਣ ਦੇ ਉੱਤੇ ਕਿਵੇਂ ਹਮਲਾ ਕਰਨਾ। ਇਹ
ਬਾਜਾਂ ਵਾਲਾ ਹੋਲਾ ਖੇਡਦਾ।
ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਵਾਲਾ ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਵਾਜਾਂ ਵਾਲਾ ਹੋਲਾ ਖੇਡਦਾ। ਅਨੰਦਪੁਰੀ ਵਿੱਚ ਉੱਡਦਾ ਗੁਲਾਲ, ਵਾਜਾਂ ਵਾਲਾ ਹੋਲਾ ਖੇਡਦਾ। ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ, ਵਾਜਾਂ ਵਾਲਾ ਹੋਲਾ ਖੇਡਦਾ।
ਹੋ ਸਕਦਾ, ਸੋ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰੋ।